ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਹੈ ਜੀ ਤਰੀਕ ਚੌਦਾਂ ਨਵੰਬਰ ਤੇ ਦੋ ਹਜ਼ਾਰ ਚੌਵੀ ਤੇ ਦਿਨ ਹੈਗਾ ਜੀ ਵੀਰਵਾਰ। ਤੇ ਪੰਦਰਾਂ ਤਰੀਕ ਨੂੰ ਹੈਗਾ ਜੀ Guru Nanak Dev Ji ਦਾ ਗੁਰਪੁਰਬ, ਤੇ ਉਹਦੇ ਸੰਬੰਧ ਵਿੱਚ ਗੁਰਦੁਆਰਾ ਕਿਲ੍ਹਾ ਸਾਹਿਬ ਵਿਖੇ ਨਾ ਬਹੁਤ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਤੇ ਅਸੀਂ ਵੀ ਅੱਜ ਉੱਥੇ ਜਾ ਰਹੇ ਹਾਂ। ਸਵੇਰ ਦਾ ਟਾਈਮ ਹੈ। ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਗੁਰੂ ਨਾਨਕ ਜੀ ਸਾਰਿਆਂ ਤੇ ਮਿਹਰ ਕਰਨ ਤੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ।
ਬਹੁਤ ਮੁਬਾਰਕਾਂ।
ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਕਿਲ੍ਹਾ ਮੁਬਾਰਕ ਤੇ ਉੱਥੇ ਜਾ ਕੇ ਕਰਦੇ ਹਾਂ ਦਰਸ਼ਨ ਮੇਲੇ। ਤੇ ਕਹਿੰਦੇ ਉੱਥੇ ਬਹੁਤ ਹੀ ਵਧੀਆ ਪ੍ਰੋਗਰਾਮ ਹੁੰਦਾ ਉੱਥੇ, ਪ੍ਰਭਾਤ ਫੇਰੀਆਂ ਆਉਂਦੀਆਂ ਹੈ ਨਾ, ਤੇ ਬਹੁਤ ਦੇਖਣ ਵਾਲੀ ਚੀਜ਼ ਹੁੰਦੀ ਆ ਉਹ। ਸਾਰੇ ਸ਼ਹਿਰ ਦੀਆਂ ਪ੍ਰਭਾਤ ਫੇਰੀਆਂ ਇਕੱਠੀਆਂ ਹੁੰਦੀਆਂ ਗੁਰਦੁਆਰਾ ਸਾਹਿਬ ਵਿਖੇ। ਤੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ।
A few moments later.
ਤੇ ਧੁੰਦ ਦੇਖ ਲਓ ਯਾਰ ਕਿੰਨੀ ਹੋਈ ਪਈ ਹੈ ਤੇ ਠੰਡ ਵੀ ਹੈ ਥੋੜ੍ਹੀ ਜਿਹੀ, ਤੇ ਉਹ ਵੈਸੇ ਮੌਸਮ ਵਧੀਆ ਹੋਇਆ ਪਿਆ। ਤੇ ਦਿਨੇ ਤਾਂ ਨਹੀਂ ਪਤਾ ਲੱਗਦਾ, ਪਰ ਹੁਣ ਸਵੇਰੇ ਇੰਨੀ ਜ਼ਿਆਦਾ ਠੰਡ ਮਹਿਸੂਸ ਹੋ ਰਹੀ ਹੈ ਪੁੱਛੋ ਹੀ ਨਾ। ਅਸੀਂ ਫਿਰ ਵੀ ਚਲੋ ਆ ਥੋੜ੍ਹੇ ਜਿਹੇ ਗਰਮ ਕੱਪੜੇ ਪਾ ਲਏ ਸੀ, ਜੈਕਟ ਪਾ ਲਈ ਸੀ ਮੈਂ ਤੇ ਸ਼ਾਲ ਲੈ ਲਿਆ ਅੰਮ੍ਰਿਤ ਨੇ, ਥੋੜ੍ਹਾ ਜਿਹਾ ਬਚਾਅ ਹੋ ਗਿਆ ਸਾਡਾ।
ਧੁੰਦ ਵੈਸੇ ਅੱਜ ਅਸੀਂ ਪਹਿਲੀ ਵਾਰ ਦੇਖੀ ਹੈ, ਬਟ ਟਾਈਮ ਨਾਲ ਉੱਠਿਆ ਤਾਂ ਹੀ ਪਤਾ ਲੱਗਿਆ ਵੀ ਧੁੰਦ ਵੀ ਪੈਂਦੀ ਹੈ।
ਸਹੀ ਗੱਲ ਹੈ। ਤੇ ਲਓ ਜੀ ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਇੱਥੋਂ ਦਾ ਮਾਹੌਲ ਤਾਂ ਬਹੁਤ ਹੀ ਵਧੀਆ ਬਣਿਆ ਪਿਆ, ਰੌਣਕ ਮੇਲਾ ਲੱਗਿਆ ਹੋਇਆ ਤੇ ਪ੍ਰਭਾਤ ਫੇਰੀਆਂ ਆ ਰਹੀਆਂ ਜੀ ਇੱਥੇ ਤੇ ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ, ਤੁਸੀਂ ਵੀ ਦੇਖ ਸਕਦੇ ਹੋ।
ਆਜੋ ਆਜੋ।
ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸਮੂਹ ਸਾਧ ਸੰਗਤ, ਇਲਾਕਾ ਨਿਵਾਸੀ, ਜਿਤਨੇ ਵੀ ਸਾਧ ਸੰਗਤ ਭਾਈ ਪਹੁੰਚੇ, ਸਭ ਦਾ ਧੰਨਵਾਦ ਹੈ।
ਤੇ ਬਹੁਤ ਹੀ ਸੋਹਣਾ ਮਾਹੌਲ ਬਣਿਆ ਹੋਇਆ ਜੀ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ। ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ।
ਤੇ ਇੱਕ ਗੱਲ ਦੱਸ ਦਈਏ, ਇੱਥੇ ਨਾ ਜਦੋਂ ਗੁਰਪੁਰਬ ਤੋਂ ਇੱਕ ਦਿਨ ਪਹਿਲਾਂ ਤੇ ਗੁਰਦੁਆਰਾ ਕਿਲਾ ਸਾਹਿਬ ਸ਼ਹਿਰ ਦੀਆਂ ਸਾਰੀਆਂ ਪ੍ਰਭਾਤਫੇਰੀਆਂ ਇਕੱਠੀਆਂ ਹੁੰਦੀਆਂ ਜੀ, ਤੇ ਬਹੁਤ ਹੀ ਜ਼ਿਆਦਾ ਸੰਗਤ ਆਉਂਦੀ ਹੈ। ਤੇ ਸਾਡੇ ਘਰ ਦੀ ਸੰਗਤ ਵੀ ਪਹੁੰਚ ਚੁੱਕੀ ਹੈ, ਬੱਚੇ ਸਾਡੇ। ਹੈਲੋ, ਠੰਡ ਕਿੰਨੀ ਕੁ ਲੱਗੀ ਹੈ? ਹੈਗੀ ਹੈ ਠੰਡ ਜ?
ਹੈਗੀ ਹੈ, ਕੋਟੀ ਪਾ ਕੇ ਆਈ ਹੈ, ਸਿਰ ਸ਼ਾਲ ਲੈ ਕੇ ਆਈ।
ਹੂੰ ਚਲੋ।
ਹਰ ਹਰ ਰੋਜਗਾਰ, ਸੰਚਨ ਕਉ ਹਰ ਏਕੋ ਨਾਮ। ਹਲਤ ਪਲਤ ਤਾ ਕੈ ਆਵੈ ਕਾਮ। ਰਹਾਉ।
ਤੇ ਇੱਧਰਲੇ ਪਾਸੇ ਚੱਲ ਰਿਹਾ ਜੀ ਚਾਹ ਦਾ ਲੰਗਰ, ਤੇ ਸੰਗਤ ਛਕ ਰਹੀ ਹੈ
ਸਿਰ ਮਾਤ ਪਿਤਾ ਗੁਰਦੇਵ, ਸਫਲ ਮੂਰਤ ਜਾ ਕੀ ਨਿਰਮਲ ਸੇਵਾ।
ਚਾਹ ਦਾ ਲੰਗਰ।
ਏਕ ਨਿਰੰਜਨ ਜਾ ਕੀ ਰਾਸ।
ਤੇ ਇੱਧਰ ਤਿਆਰ ਹੋ ਰਿਹਾ ਜੀ ਚਾਹ ਦਾ ਲੰਗਰ, ਸੇਵਾਦਾਰ ਲੱਗੇ ਹੋਏ ਆ ਡਿਊਟੀਆਂ ਤੇ। ਤੇ ਇੱਧਰ ਬਾਲੂਸ਼ਾਹੀਆਂ ਦਾ ਤੇ ਮੱਠੀਆਂ ਦਾ ਤੇ ਬਿਸਕੁਟਾਂ ਦਾ ਪ੍ਰਸ਼ਾਦ ਵਰਤਾਇਆ ਜਾ ਰਿਹਾ। ਤੇ ਗੁਰਪੁਰਬ ਨੂੰ ਧਿਆਨ 'ਚ ਰੱਖਦੇ ਹੋਏ ਨਾ ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਜੀ ਗੁਰਦੁਆਰਾ ਸਾਹਿਬ ਵਿਖੇ। ਗੁਰਦੁਆਰਾ ਸਾਹਿਬ ਦੇ ਸਾਹਮਣੇ ਪੰਡਾਲ ਹੈ ਜੀ, ਤੇ ਉੱਥੇ ਜੋ ਵੀ ਪ੍ਰਭਾਤ ਫੇਰੀਆਂ ਆ ਰਹੀਆਂ ਸਾਰੀਆਂ ਉੱਥੇ ਇਕੱਠੀਆਂ ਹੋ ਰਹੀਆਂ, ਤੇ ਅਸੀਂ ਉੱਥੇ ਚੱਲਦੇ ਹਾਂ ਤੇ ਉੱਥੋਂ ਦੇ ਦਰਸ਼ਨ ਮੇਲੇ ਕਰਦੇ ਹਾਂ।
ਜੇ ਧੁੰਦ ਜ਼ਿਆਦਾ ਹੋਣ ਕਾਰਨ ਕੁਝ ਦਿਖਾਈ ਨਹੀਂ ਦੇ ਰਿਹਾ ਆਸੇ ਪਾਸੇ, ਤੇ ਪੂਰਾ ਵਧੀਆ ਮਾਹੌਲ ਬਣਿਆ ਹੋਇਆ ਧੁੰਦ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਗੁਰਦੁਆਰਾ ਬੀਬੀ ਮਹਾਤਮਾ ਜੀ ਸਾਹਿਬਜ਼ਾਦਾ ਅਜੀਤ ਸਿੰਘ ਰੋਡ, ਉੱਥੋਂ ਦੀ ਸੰਗਤ, ਜਿਨ੍ਹਾਂ ਨੇ ਸੰਗਤਾਂ ਨੂੰ Ilahi Bani ਦੇ ਹਰਜਸ ਕੀਰਤਨ ਦੇ ਨਾਲ ਜੋੜਨਾ ਕੀਤਾ ਹੈ। ਉਹਨਾਂ ਦੇ ਮੁੱਖ ਸੇਵਾਦਾਰ ਭਾਈ ਗੁਰਪ੍ਰੀਤ ਸਿੰਘ ਜੀ ਐਡਵੋਕੇਟ, ਮੁੱਖ ਸੇਵਾਦਾਰ। ਬੋਲੇ ਸੋ ਨਿਹਾਲ। ਉਹਨਾਂ ਤੋਂ ਬਾਅਦ ਗੁਰਦੁਆਰਾ ਸ਼ਹੀਦ ਭਾਈ ਮਾਤੀ ਦਾਸ ਜੀ ਨਗਰ, ਉਥੋਂ ਦੀ ਸੰਗਤ ਤਿਆਰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓੜਿਆ ਸੋ ਸਤਿਗੁਰ ਵਾਹ ਵਾਹ, ਜਿਨ ਹਰ ਸਿਉ ਜੋੜਿਆ। ਸਤਿਗੁਰ ਮੇਰਾ ਸਦਾ ਦਇਆਲਾ, ਸਤਿਗੁਰ ਮੇਰਾ ਸਦਾ ਦਇਆਲਾ, ਮੋਹਿ ਦੀਨ ਕੋ ਰਾਖ ਲਿਆ, ਮੋਹਿ ਦੀਨ ਕੋ ਰਾਖ ਲਿਆ। ਸਤਿਗੁਰ ਮੇਰਾ ਸਦਾ।
ਹੁਣ ਅਸੀਂ ਆ ਗਏ ਜੀ ਚਾਹ ਦਾ ਲੰਗਰ ਛਕਣ ਵਾਸਤੇ, ਤੇ ਸਾਨੂੰ ਥੋੜ੍ਹੀ ਥੋੜ੍ਹੀ ਭੁੱਖ ਲੱਗ ਰਹੀ ਸੀਗੀ, ਤੇ ਚਲੋ ਚਾਹ ਦਾ ਲੰਗਰ ਛਕ ਲਈਏ। ਵਾਹਿਗੁਰੂ।
ਮੈਨੂੰ ਤਾਂ ਤੁਹਾਨੂੰ ਮਿਲਿਆ ਪਾਰਲੇ ਜੀ ਬਿਸਕੁਟ,
ਅੱਛਾ, ਮੈਨੂੰ ਨਹੀਂ ਮਿਲਿਆ ਯਾਰ।
ਖਤਮ ਹੋ ਗਿਆ ਉਹਨੇ।
ਚਾਹ ਦਾ ਲੰਗਰ ਛਕ ਲਿਆ ਜੀ ਅਸੀਂ, ਤੇ ਹੁਣ ਚੱਲਦੇ ਹਾਂ ਵਾਪਸ।
ਫਸਟ ਟਾਈਮ ਅਸੀਂ ਵੀ ਲਾਈਵ ਦੇਖਿਆ ਵੀ ਇੱਥੇ ਕੀਰਤਨ ਸੁਬਾਹ ਇੰਨਾ ਹੁੰਦਾ ਹੈ, ਕਰਦੇ ਆ ਸੰਗਤ ਕੀਰਤਨ।
ਹਾਂ, ਬਹੁਤ ਹੀ ਆਨੰਦਮਈ ਮਾਹੌਲ ਬਣਿਆ ਹੋਇਆ ਜੀ ਇੱਥੇ। ਪਰ ਸਾਡੇ ਬੱਚਿਆਂ ਨੇ ਸਕੂਲ ਜਾਣਾ ਹੈ, ਤੇ ਇਸ ਲਈ ਸਾਨੂੰ ਮਾੜਾ ਜਿਹਾ ਜਲਦੀ ਵਾਪਸ ਜਾਣਾ ਪੈਣਾ।
ਸਾਨੂੰ।
ਜੋ ਮਿਲੈ ਤਿਵੈ ਮਿਲਾਈਐ, ਗੁਰ ਆਗੈ ਕਰੋ ਬਨੰਤੀ ਜੇ ਗੁਰ।
ਤੇ ਦੇਖ ਲਓ ਲਗਭਗ ਸੱਤ ਵੱਜ ਚੁੱਕੇ ਆ ਜੀ ਤੇ ਧੁੰਦ ਕਿੰਨੀ ਹੋਈ ਪਈ ਹੈ ਤੇ ਲੱਗਦਾ ਹੁਣ ਮੌਸਮ ਚੇਂਜ ਹੋ ਗਿਆ, ਧੁੰਦਾਂ ਸ਼ੁਰੂ ਹੋ ਗਈਆਂ। ਪਹਿਲਾਂ ਕਹਿੰਦੇ ਸੀ ਗਰਮੀ ਬਹੁਤ ਪੈਂਦੀ ਹੈ ਤੇ ਹੁਣ ਠੰਡ ਦਾ ਮੌਸਮ ਸ਼ੁਰੂ ਹੋ ਗਿਆ।
ਇਹ ਗਰਮੀ ਵੀ ਇੱਕਦਮ ਸਟਾਰਟ ਹੋਈ ਸੀ, ਹੁਣ ਠੰਡ ਵੀ ਇੱਕਦਮ ਹੀ ਸਟਾਰਟ ਹੋ ਗਈ।
ਹਾਂਜੀ, ਤੇ ਇਹ ਸੀ ਸਾਡੇ ਦਰਸ਼ਨ ਮੇਲੇ ਗੁਰਦੁਆਰਾ ਕਿਲਾ ਮੁਬਾਰਕ ਸਾਹਿਬ ਦੇ।
ਜੇਕਰ ਵੀਡੀਓ ਸਾਡੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਾਂ ਜੀ ਸਤਿ ਸ੍ਰੀ ਅਕਾਲ।